ਇਹਦੇ ਵਿੱਚ ਸਾਰਾ ਕੁਝ ਹੀ ਖਾਸ ਹੈ ਜੀ। ਇਹ ਵਰਲਡ ਦਾ ਜਿਹੜਾ ਹੈਗਾ ਬੈਸਟ ਕਰੂਜ਼ਰ ਹੈ, ਪਰ ਫਿਰ ਵੀ ਜਿਹੜੀ ਇਹਦੀ ਪਿਕਅਪ ਹੈ ਉਹ 3.5 ਸੈਕਿੰਡ ਦੇ ਵਿੱਚ ਇਹ 0 ਤੋਂ 100 ਚਲਾ ਜਾਂਦਾ।
3.5 ਸੈਕਿੰਡ 'ਚ?
ਹਾਂਜੀ। ਆ ਜਿਹੜੀ ਲਾਲ ਬੱਤੀ ਤੇ ਬੰਦ ਹੋਣ ਵਾਲਾ।
ਅੱਛਾ।
ਆ ਜਿਹੜਾ ਹੈਗਾ ਸਸਪੈਂਸ਼ਨ, ਸਿੰਗਲ ਪਰਸਨ, ਸਿੰਗਲ ਪਰਸਨ ਵਿਦ ਲਗੇਜ ਦੋ ਬੰਦੇ ਤੇ ਟੂ ਪਰਸਨਸ ਵਿਦ ਲਗੇਜ।
ਠੀਕ ਆ, ਠੀਕ ਹੈ ਜੀ। ਅੱਛਾ,
ਇਹ ਪ੍ਰੋਗਰਾਮੇਬਲ ਹੈ, ਜਿਹੋ ਜਿਹਾ ਤੁਸੀਂ ਵਜ਼ਨ ਉੱਤੇ ਬਿਠਾ ਕੇ ਰੱਖਣਾ ਇਹਦੇ, ਉਵੇਂ ਦੀ ਚੱਲੂਗੀ।
ਠੀਕ ਆ। ਜੀ ਜੀ ਬਾਈ।
3 ਤੋਂ 4 ਲੱਖ ਰੁਪਏ ਦਾ ਇਹਦਾ ਮਿਊਜ਼ਿਕ ਸਿਸਟਮ ਹੈ।
ਅੱਛਾ, 3 ਤੋਂ 4 ਲੱਖ ਦਾ।
ਹਾਂਜੀ, ਤੇ ਕਾਰਪਲੇ ਨਾਲ ਵੀ ਚੱਲ ਜਾਂਦਾ।
ਹੂੰ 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 ਜਿੱਥੋਂ ਲੰਘਦਾ ਖਾਲਸਾ ਜੀ ਝਾਕਦੇ ਲੋਕ ਫਿਰ।
ਤੇ ਹਾਂਜੀ, ਇਹ ਟ੍ਰੈਫਿਕ ਜੈਮਰ ਹੈ ਜਿੱਥੇ ਕਈ ਵਾਰੀ ਖੜਿਆਂ ਨੂੰ ਇਹ ਮੁਸ਼ਕਲ ਵੀ ਆਉਂਦੀ ਹੈ ਵੀ ਮਗਰ ਪੁਲਿਸ ਵਾਲੇ ਆ ਜਾਂਦੇ ਵੀ ਬਾਈ ਪਾਸੇ ਕਰੋ, ਜਾਂ ਜਾਮ ਲੱਗ ਜਾਂਦਾ।
ਹਾਂ, ਅੱਛਾ, ਵੀ ਲੋਕ ਆ ਕੇ ਖੜ ਜਾਂਦੇ ਉਹਨੂੰ ਦੇਖ।
ਹਾਂ, ਨਾ ਜੀ ਨਾ, ਬਿਲਕੁਲ ਨਹੀਂ, ਹਵਾ ਲੱਗਦੀ ਨਹੀਂ ਇਹਦੇ ਤੇ।
ਠੰਡ ਦੇ ਵਿੱਚ ਕੋਈ ਤੰਗੀ ਤਾਂ ਨਹੀਂ ਦਿੰਦਾ ਹੁਣ ਠੰਡ ਦੇ ਚਲਾਉਣੇ? ਅੱਛਾ, ਜਮੀ ਨਹੀਂ ਲੱਗਦੀ।
ਹਾਂਜੀ, ਆ ਵਿੰਡਸ਼ੀਲਡ ਹੈ ਜਿਹੜੀ, ਇਹਦੀ ਹਾਈਟ ਐਡਜਸਟ ਹੋ ਜਾਂਦੀ ਹੈ ਤੇ ਇਹਨੂੰ ਤੁਸੀਂ ਜਦੋਂ ਉੱਚਾ ਕਰ ਲਿਆ ਤੇ ਤੁਹਾਡੇ ਹਵਾ ਪੈਣ ਦਾ ਕੋਈ, ਹਾਂ।
ਆਹ ਦੇਖੋ ਬਈ। ਹਵਾ ਨਹੀਂ ਪੈਂਦੀ। ਸਤਿ ਸ਼੍ਰੀ ਅਕਾਲ ਦੋਸਤੋ, ਬਈ ਕਮਾਲ ਦੀ ਚੀਜ਼ ਦਿਖਾਉਣੀ ਆ ਤੁਹਾਨੂੰ ਨਾ, ਵਰਲਡ ਦਾ ਸਭ ਤੋਂ ਮਹਿੰਗੇ ਮੋਟਰਸਾਈਕਲਾਂ ਦੇ ਵਿੱਚੋਂ ਆਉਂਦਾ ਮੋਟਰਸਾਈਕਲ। ਨਾਮ ਕੀ ਹੈ ਖਾਲਸਾ ਜੀ ਇਹਦਾ?
ਇਹ ਹੋਂਡਾ ਹੈ ਜੀ ਗੋਲਡ ਵਿੰਗ।
ਠੀਕ ਹੈ ਜੀ। ਇਹ ਤੁਹਾਡਾ ਕਦੋਂ ਦਾ ਲਿਆ ਬਾਈ?
ਹਾਂਜੀ, ਇਹਨੂੰ ਕੱਲਾ ਇਹ ਮੇਰੇ ਕੋਲੇ 2 ਸਾਲ ਹੋ ਗਏ ਜੀ।
2 ਸਾਲ ਹੋ ਗਏ। ਤੇ ਕਿੰਨੇ ਦਾ ਪਿਆ ਸੀਗਾ ਜੀ ਤੁਹਾਨੂੰ ਇਹ?
ਹਾਂਜੀ। ਇਹ 30-32 ਲੱਖ ਦਾ ਲਿਆਂਦਾ ਸੀਗਾ ਜੀ, ਚੱਲਦਾ।
30-32 ਲੱਖ ਦਾ ਚੱਲਦਾ ਲਿਆ ਸੀ।
ਹਾਂਜੀ।
ਉਹ ਇਹਦਾ ਔਨ ਰੋਡ ਪ੍ਰਾਈਸ ਨਿਊ ਦਾ ਕਿੰਨਾ ਜੀ?
ਔਨ ਰੋਡ ਹੁਣ ਇਹਦਾ 52 ਲੱਖ ਪ੍ਰਾਈਸ ਹੈ ਜੀ।
52 ਲੱਖ ਰੁਪਈਆ, 52 ਲੱਖ ਰੁਪਈਆ ਪ੍ਰਾਈਸ ਹੈ ਜੀ। 52 ਲੱਖ ਰੁਪਈਆ ਤੁਸੀਂ ਲਾ ਲਓ ਹਿਸਾਬ ਬਈ, ਤਿੰਨ ਤਾਂ ਸਕੋਰਪੀਓ ਗੱਡੀਆਂ ਆ ਜਾਂਦੀਆਂ, ਇੱਕ ਫੋਰਚੂਨਰ ਆ ਜਾਂਦੀ ਉਹਨੇ 'ਚ ਨਾ ਜੀ। ਤੇ ਇਹਦੇ ਵਿੱਚ ਕੀ ਕੀ ਤੁਹਾਨੂੰ ਹੁਣ ਤੱਕ ਖਾਸ ਲੱਗਿਆ ਜਿਹੜਾ ਤੁਸੀਂ ਇਹ ਖਰੀਦਿਆ?
ਇਹਦੇ ਵਿੱਚ ਸਾਰਾ ਕੁਝ ਹੀ ਖਾਸ ਹੈ ਜੀ। ਇਹ ਵਰਲਡ ਦਾ ਜਿਹੜਾ ਹੈਗਾ ਬੈਸਟ ਕਰੂਜ਼ਰ ਹੈ।
ਹਾਂਜੀ। ਅੱਛਾ,
ਸਭ ਤੋਂ ਮਹਿੰਗਾ ਤਾਂ ਇਹ ਨਹੀਂ, ਕਿਉਂਕਿ ਬਾਈਕ ਤਾਂ ਜਿਹੜੇ ਹੈਗੇ ਆ ਕਰੋੜ ਕਰੋੜ ਰੁਪਏ ਦੇ ਵੀ ਪਏ ਆ ਤੇ ਸਪੀਡ ਵੀ ਇਹਦੇ ਨਾਲੋਂ ਜ਼ਿਆਦਾ ਹੈਗੀ ਆ ਬਾਈਕਸ ਦੀ, ਹੋਰ ਸਾਰਾ ਕੁਝ ਹੈਗਾ, ਪਰ ਇਹਨੂੰ ਜਿਹੜਾ ਹੈਗਾ ਵਰਲਡ ਦਾ ਸਭ ਤੋਂ ਜਿਹੜਾ ਵਧੀਆ ਕੰਫਰਟੇਬਲ ਕਰੂਜ਼ਰ ਮੰਨਿਆ ਜਾਂਦਾ।
ਹਾਂਜੀ ਹਾਂਜੀ ਜੀ।
ਹਾਂ, ਕਰੂਜ਼ਰ ਉਹ ਬਾਈਕ ਹੁੰਦਾ ਜਿਹਦੇ ਉੱਤੇ ਆਪਾਂ ਲੰਬਾ ਸਫ਼ਰ ਕਰ ਸਕੀਏ।
ਕੰਫਰਟੇਬਲ ਬਹੁਤ ਹੈ ਨਾ ਜੀ। ਜੀ।
ਇਹਦੇ ਉੱਤੇ 100 ਲੀਟਰ ਸਮਾਨ ਰੱਖਣ ਦੀ ਬੂਟ ਸਪੇਸ ਹੈ।
ਹੂੰ।
ਸਮਾਨ ਲੈ ਕੇ ਤੇ ਤੁਸੀਂ ਆਪਦਾ ਲੰਬੇ ਤੋਂ ਲੰਬਾ ਟੂਰ ਪ੍ਰੋਗਰਾਮ ਪਲਾਨ ਕਰ ਸਕਦੇ ਆ, ਜਿੰਨੀ ਵਾਟ ਮਰਜ਼ੀ ਜਾਓ।
ਜੀ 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 ਜੀ
1000 1100 ਕਿਲੋਮੀਟਰ ਹਰ ਰੋਜ਼ ਤੁਸੀਂ ਕਵਰ ਕਰਨੇ ਚਾਹੋ ਤਾਂ ਇਸ ਬਾਈਕ ਤੇ ਹੁੰਦੇ ਆ, ਜਦ ਕਿ ਆਮ ਤੌਰ ਤੇ 500-600 ਕਿਲੋਮੀਟਰ ਕੱਢਿਆ ਜਾ ਸਕਦਾ ਹੁੰਦਾ।
ਜੀ ਜੀ। ਬੰਦਾ ਥੱਕਦਾ ਤਾਂ ਨਹੀਂ ਗਾ ਜੀ?
ਬੰਦਾ ਥੱਕਦਾ ਨਹੀਂ ਜੀ।
ਜੀ।
ਬੈਲੈਂਸ ਬਹੁਤ ਵਧੀਆ ਹੈ, ਬ੍ਰੇਕਿੰਗ ਬਹੁਤ ਵਧੀਆ ਹੈ ਤੇ ਪਾਵਰ ਹੈ ਜਿਹੜੀ, ਹਾਲਾਂਕਿ ਬਾਈਕ ਦਾ ਆਪਣਾ ਵਜ਼ਨ ਹੈ ਜਿਹੜਾ ਉਹ 4 ਕੁਇੰਟਲ ਦੇ ਆਸ-ਪਾਸ ਹੈ।
ਹੂੰ ਹੂੰ। 4 ਕੁਆਂਟਲ ਦਾ।
ਹਾਂਜੀ, ਪਰ ਫਿਰ ਵੀ ਜਿਹੜੀ ਇਹਦੀ ਪਿਕਅਪ ਹੈ ਉਹ 3.5 ਸੈਕਿੰਡ ਦੇ ਵਿੱਚ ਇਹ 0 ਤੋਂ 100 ਚਲਾ ਜਾਂਦਾ।
3.5 ਸੈਕਿੰਡ 'ਚ?
ਹਾਂਜੀ।
3.5 ਸੈਕਿੰਡ ਦੇ ਵਿੱਚ ਬਈ 0 ਤੋਂ 100 ਇਹ ਉੱਠ ਜਾਂਦਾ। ਪਹਿਲਾਂ ਤਾਂ ਬਈ ਇਹਦਾ ਦਿਖਾ ਦੀ ਆ ਜਿਹੜਾ ਨੇੜੇ ਹੋ ਕੇ ਜਿਹੜਾ ਮੀਟਰ ਆ।
ਹਾਂ, ਤੇ ਇਹ ਕੰਸੋਲ ਇਹਦਾ ਜਿਹੜਾ ਹੈਗਾ ਤੁਹਾਨੂੰ ਔਨ ਹੁੰਦਾ ਵਿਖਾਉਣੇ ਆ। ਔਨ ਵੀ ਬੜਾ ਪਿਆਰੇ ਤਰੀਕੇ ਨਾਲ ਹੁੰਦਾ ਇਹ।
ਅੱਛਾ, ਲਓ ਜੀ,
ਹਾਂ, ਇੱਥੋਂ ਇਸ ਵਿੱਚ ਤੋਂ ਔਨ ਕਰੀਦਾ, ਇੱਥੇ ਬੜਾ ਸੋਹਣਾ ਡਿਸਪਲੇ ਆਊਗਾ।
ਵਾਹ ਜੀ ਵਾਹ। ਆ ਨੇੜੇ ਹੋ ਕੇ ਦਿਖਾਈ ਬਾਈ। ਮੇਰੇ ਖਿਆਲ ਨਾਲ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਵੀ ਇਹ ਨਹੀਂ ਆਉਂਦਾ ਹੋਣੀ ਹੈ ਨਾ ਜੀ ਇੰਨਾ ਕੋਲ।
ਹਾਂ, ਤੇ ਇਹ ਤੋਂ ਬਾਅਦ ਇਹਦਾ ਜਿਹੜੀ ਸੈਟਿੰਗ ਸ਼ੂਟਿੰਗ ਜਿਹੜੀਆਂ ਹੁੰਦੀਆਂ ਵਹੀਕਲ ਦੀਆਂ ਸੈਟਿੰਗ, ਆਡੀਓ ਸੋਰਸ, ਇੱਥੋਂ ਜਿਹੜਾ ਇਹਦਾ ਵਹੀਕਲ ਦੀ ਸੈਟਿੰਗ ਜਿਹੜੀ ਹੈਗੀ ਹੈ ਆਪਾਂ ਕਰ ਸਕਦੇ ਹਾਂ, ਜਿਹਦੇ ਵਿੱਚ
ਹਾਂਜੀ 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 ਜੀ।
ਆ ਜਿਹੜੀ ਲਾਲ ਬੱਤੀ ਤੇ ਬੰਦ ਹੋਣ ਵਾਲਾ।
ਅੱਛਾ।
ਆ ਜਿਹੜਾ ਹੈਗਾ ਸਸਪੈਂਸ਼ਨ, ਸਿੰਗਲ ਪਰਸਨ, ਸਿੰਗਲ ਪਰਸਨ ਵਿਦ ਲਗੇਜ, ਦੋ ਬੰਦੇ ਤੇ ਟੂ ਪਰਸਨਸ ਵਿਦ ਲਗੇਜ।
ਠੀਕ ਆ, ਠੀਕ ਹੈ ਜੀ। ਅੱਛਾ,
ਇਹ ਪ੍ਰੋਗਰਾਮੇਬਲ ਹੈ, ਜਿਹੋ ਜਿਹਾ ਤੁਸੀਂ ਵਜਨ ਉੱਤੇ ਬਿਠਾ ਕੇ ਰੱਖਣਾ ਇਹਦੇ, ਉਵੇਂ ਦੀ ਚੱਲੂਗੀ।
ਠੀਕ ਆ। ਹੂੰ। ਜੀ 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 ਜੀ।
ਤੇ ਹੋਰ ਵੀ ਇਹਦੇ ਵਿੱਚ ਜਿਹੜੇ ਹੈਗੇ ਆ, ਚਾਰ ਇਹਦੇ ਵਿੱਚ ਰਾਈਡਿੰਗ ਮੋਡ ਹੈ।
ਹੂੰ।
ਤੁਸੀਂ ਇਹਨੂੰ ਸਪੋਰਟਸ ਦੇ ਵਿੱਚ ਚਲਾ ਸਕਦੇ ਆ ਤਾਂ ਇਹ ਫਰਾਰੀ ਬਣ ਜਾਂਦਾ ਹੈ।
ਜੀ। ਅੱਛਾ
ਟੂਰ ਦੇ ਵਿੱਚ ਚਲਾਓ ਤਾਂ ਪਿਕਅਪ ਥੋੜ੍ਹੀ ਜਿਹੀ ਘੱਟ ਰਹਿੰਦੀ ਹੈ, ਪਰ ਵਧੀਆ ਐਵਰੇਜ ਤੇ ਵਧੀਆ ਸਪੀਡ ਦਿੰਦਾ।
ਜੀ। ਅੱਛਾ, ਆਟੋਮੈਟਿਕਲੀ ਉਦਾਂ ਚੱਲੀ ਜਾਂਦਾ ਨਾ ਜੀ।
ਹਾਂ, ਤੇ ਇਕੋਨਮੀ ਦੇ ਵਿੱਚ ਸਿਰਫ ਐਵਰੇਜ ਵਾਸਤੇ, ਤੇ ਰੇਨ ਮੋਡ ਵੀ ਇਹਦੇ ਵਿੱਚ, ਜੇ ਮੀਂਹ 'ਚ ਚਲਾਉਣਾ, ਸਕਿੱਡ ਨਾ ਮਾਰੇ, ਉਹ ਫੀਚਰ ਵੀ ਇਹਦੇ ਵਿੱਚ ਹੈਗਾ।
ਹੂੰ ਹੂੰ। ਅੱਛਾ, ਵੀ ਤਿਲਕੇ ਵਗੈਰਾ ਨਾ।
ਹਾਂ, ਟਰੈਕਸ਼ਨ ਕੰਟਰੋਲ ਇਹਦੇ ਵਿੱਚ ਹੈਗੀ ਹੈ। ਕਦੇ ਵੀ ਇਹ ਬਾਈਕ ਡ੍ਰਿਫਟ ਨਹੀਂ, ਮਤਲਬ ਜੇ ਉਹਨੂੰ ਬੰਦ ਕਰੀਏ ਤਾਂ ਮਾਰੂਗਾ, ਅਦਰਵਾਈਜ਼ ਡ੍ਰਿਫਟ ਨਹੀਂ ਮਾਰਦਾ, ਆਟੋਮੈਟਿਕ ਕੰਟਰੋਲ ਰੱਖਦਾ।
ਹੂੰ। ਜੀ
ਜੇ ਅੱਗੋਂ ਚੱਕਿਆ ਜਾਣ ਲੱਗਾ ਤਾਂ ਵੀ ਆਪਣੇ ਆਪ ਥੱਲੇ ਹੋ ਜਾਂਦਾ, ਥਰੋਟਲ ਛੱਡ ਜਾਂਦਾ।
ਜੀ। ਠੀਕ ਆ। ਤੇ ਐਵਰੇਜ ਵਗੈਰਾ ਕਿੰਨੇ ਕੁ ਦੀ ਕੱਢ ਦਿੰਦਾ ਜੀ?
ਐਵਰੇਜ ਇਹਦੀ 15 ਤੋਂ 18 ਦੀ ਹੈ ਜੀ।
15 ਤੋਂ 18।
ਹਾਂ, ਇੰਜਣ ਇਹਦਾ ਹੈਗਾ ਜਿਹੜਾ ਉਹ ਤਕਰੀਬਨ 2000 ਸੀਸੀ ਹੈ।
2000 ਸੀਸੀ।
ਹਾਂ, 6 ਸਿਲੰਡਰ,
2000 ਸੀਸੀ ਹੈਗਾ ਜੀ ਇੰਜਨ ਇਹਦਾ। ਤੇ ਕਿੰਨਾ ਸਿਲੰਡਰ ਹੈ ਜੀ?
6 ਸਿਲੰਡਰ ਇੰਜਣ ਹੈ ਜੀ, ਬਾਕਸਰ।
6 ਸਿਲੰਡਰ ਬਾਕਸਰ ਇੰਜਨ ਆ।
ਹਾਂ, ਜਿਹਦੇ ਆਮੋ ਸਾਹਮਣੇ ਪਿਸਟਨ ਚੱਲਦੇ ਹੁੰਦੇ ਆ।
ਵਾਹ ਜੀ ਵਾਹ।
ਪੋਰਸ਼ੇ ਦਾ ਬਾਕਸਰ ਇੰਜਣ ਮਸ਼ਹੂਰ ਹੈ।
ਅੱਛਾ ਜੀ।
ਹਾਂ, ਤੇ ਇਹ ਹੋਂਡਾ ਦੇ ਵਿੱਚ ਵੀ ਇਹਨਾਂ ਨੇ ਗੱਡੀਆਂ ਦੇ ਵਿੱਚ ਹੋਰ ਚ ਵੀ ਆਉਂਦਾ।
ਜੀ।
ਡੂਅਲ ਕਲੱਚ ਇਹਦੀ ਜਿਹੜੀ ਹੈਗੀ ਹੈ ਟਰਾਂਸਮਿਸ਼ਨ ਹੈ, ਦੋ ਕਲੱਚ ਹੈ, ਜਿਵੇਂ BMW ਜਾਂ ਵੱਡੀਆਂ ਗੱਡੀਆਂ ਦੇ ਵਿੱਚ ਆਉਂਦਾ, ਉਹੀ ਸਿਸਟਮ ਹੈ ਵੀ ਗੇਅਰ ਕਦੋਂ ਸ਼ਿਫਟ ਹੁੰਦੇ ਆ ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗੇਗਾ।
ਹੂੰ। ਜੀ। ਹਾਂਜੀ। ਜੀ ਜੀ ਜੀ। ਹੂੰ। ਵਾਹ ਜੀ ਵਾਹ।
ਚੱਲਦੇ ਚੱਲਦੇ ਗੇਅਰ ਬਦਲਦੇ ਜਾਂਦੇ ਆਪਣੇ ਆਪ।
ਜੀ ਜੀ।
ਜੇ ਹਿੱਲ ਤੇ ਜਾਂਦੇ ਆ ਤਾਂ hill assist, hill control, hill recline, ਸਾਰੇ ਫੀਚਰ ਇਹਦੇ ਵਿੱਚ ਹੈਗੇ ਆ।
ਹੂੰ ਹੂੰ। ਤੇ ਇਹਦੇ ਵਿੱਚ ਮਿਊਜ਼ਿਕ ਸਿਸਟਮ ਹੀ ਆਉਂਦਾ ਨਾ ਜੀ ਸਾਰਾ?
ਮਿਊਜ਼ਿਕ ਸਿਸਟਮ ਇਹਦੇ ਵਿੱਚ ਬਹੁਤ ਪਿਆਰਾ ਜੀ।
ਜਾਂ ਨੇੜੇ ਹੋ ਕੇ ਦਿਖਾ ਬਾਈ।
3 ਤੋਂ 4 ਲੱਖ ਰੁਪਏ ਦਾ ਇਹਦਾ ਮਿਊਜ਼ਿਕ ਸਿਸਟਮ ਹੈ।
ਅੱਛਾ, 3 ਤੋਂ 4 ਲੱਖ ਦਾ।
ਹਾਂਜੀ, ਤੇ ਕਾਰ ਪਲੇ ਨਾਲ ਵੀ ਚੱਲ ਜਾਂਦਾ।
ਹੂੰ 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 ਹੂੰ।
ਤੇ
ਅੱਛਾ, ਸਕਰੀਨ ਲੱਗੀ ਹੋਈ ਆ, ਕਾਰਪਲੇ ਵੀ ਹੁੰਦਾ ਇਹਦੇ ਵਿੱਚ ਨਾ ਜੀ।
ਹਾਂ,
ਤੇ ਇਹਦਾ ਮੈਂ ਸੁਣਿਆ ਵੀ ਕਹਿੰਦੇ ਜੇ ਐਕਸੈਸਰੀ ਲਾਈ ਜਾਈਏ ਤਾਂ ਕਰੋੜ ਵੀ ਟੱਪ ਜਾਂਦਾ, ਵੀ ਐਕਸੈਸਰੀ ਇਹਦੀ ਬਹੁਤ ਮਹਿੰਗੀ ਆ।
ਹਾਂ, ਅਸੈਸਰੀ ਬਹੁਤ ਮਹਿੰਗੀ ਹੈ। ਥੋੜ੍ਹਾ ਜਿਹਾ ਇੰਨਾ ਜ਼ਰੂਰ ਹੈ ਵੀ ਇਹ ਜਿਹੜਾ ਬਾਈਕ ਹੈ ਮੇਰੇ ਵਾਲਾ, ਇਹਦੀ ਅਸੈਸਰੀ ਇੱਥੇ ਮਿਲਦੀ ਨਹੀਂ।
ਹਾਂਜੀ। ਮਿਲਦੀ ਨਹੀਂ।
ਜਿਹੜਾ ਹੋਂਡਾ ਦੇ ਥੋੜ੍ਹੇ ਜਿਹੇ ਇੱਥੇ ਬਾਈਕ ਘੱਟ ਹੈ, ਇਸ ਕਰਕੇ ਇਹਦੀ ਅਸੈਸਰੀ ਸਾਰੀ ਬਾਹਰੋਂ ਹੀ ਆਉਂਦੀ ਹੈ।
ਜੀ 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 ਜੀ। ਹੂੰ।
ਪਰ ਹੈ ਇਵੇਂ ਹੀ ਹੈ ਵੀ ਤੁਸੀਂ ਲਾਉਣੀ ਹੈ ਤਾਂ ਜਿੰਨੀ ਮਰਜ਼ੀ ਲਾਈ ਜਾਓ।
ਜੀ ਜੀ।
ਹਾਂ,
ਤੁਹਾਨੂੰ ਕੋਈ ਐਕਸੈਸਰੀ ਦਿੱਕਤ ਤਾਂ ਨਹੀਂ ਆਈ ਹਜੇ ਤੱਕ?
ਨਹੀਂ ਮੈਨੂੰ ਕੋਈ ਇਹ ਜਿਹੜਾ ਹਾਰਲੇ ਦੇ ਬਾਈਕ ਬਹੁਤ ਜ਼ਿਆਦਾ ਅਸੈਸਰੀ ਮੰਗਦੇ ਆ ਲਾਉਣ, ਖਰੀਦਣ ਸਾਰ ਹੀ ਉਹਦੇ ਸਮਾਨ ਲਾਉਣਾ ਪੈਂਦਾ।
ਹੂੰ ਹੂੰ। ਜੀ।
ਇਹ ਇਦਾਂ ਦਾ ਬਾਈਕ ਨਹੀਂ ਗਾ, ਇਹ ਕੰਪਨੀ ਨੇ ਪਰਫੈਕਟ ਹੀ ਦਿੱਤਾ।
ਹੂੰ।
ਇਹਨੂੰ ਹੋਰ ਸ਼ਿੰਗਾਰਨਾ ਤਾਂ ਤੁਸੀਂ ਲਾ ਲੈਂਦੇ ਆ। ਫੋਨ ਹੋਲਡਰ ਆ, ਆਹ ਮੱਗ ਹੋਲਡਰ ਆ, ਆ ਬੈਕ ਰੈਸਟ ਹੈ, ਤੇ ਕੁਝ ਲਾਈਟਾਂ ਵਗੈਰਾ ਇਹਦੇ ਐਕਸਟਰਾ ਲੱਗੀਆਂ ਵੀਆਂ।
ਜੀ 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 ਜੀ। ਹੂੰ। ਜੀ।
2 ਲੱਖ ਰੁਪਏ ਦਾ ਸਮਾਨ ਇਹਦੇ ਲੱਗਿਆ ਵਾ।
2 ਲੱਖ ਦਾ ਲੱਗਦਾ,
ਹਾਂ, ਬਾਕੀ ਜਿਹੜਾ ਹੈਗਾ ਅਦਰਵਾਈਜ਼ ਜਿਹੜਾ ਹੈਗਾ ਲਿਮਿਟ ਕੋਈ ਨਹੀਂ।
ਜਿੰਨਾ ਮਰਜ਼ੀ ਲਾਈ ਚੱਲੋ।
ਹਾਂ, ਤੁਸੀਂ ਜਿੰਨਾ ਮਰਜ਼ੀ ਸਮਾਨ ਮੰਗੀ ਜਾਓ।
ਜੀ ਜੀ ਜੀ।
ਹਾਂ, ਤੁਸੀਂ ਨੈੱਟ ਤੇ ਸਰਚ ਕਰੋਗੇ ਤਾਂ ਤੁਹਾਨੂੰ ਗੋਲਡ ਵਿੰਗ ਇਦਾਂ ਦੇ ਮਿਲ ਜਾਣਗੇ ਵੀ ਤੁਰੇ ਜਾਂਦੇ ਐ ਲੱਗਦਾ ਵੀ ਸੜਕ ਤੇ ਦੀਵਾਲੀ ਲੱਗੀ ਵੀ ਹੈ।
ਜੀ।
ਹਾਂ, ਇੰਨੀ ਅੱਛੀ, ਹਾਂ, ਲੋਕਾਂ ਨੇ ਸ਼ਿੰਗਾਰੇ ਹੋਏ ਆ।
ਅੱਛਾ, ਇੰਨੇ ਲੋਕਾਂ ਦੇ ਕਈਆਂ ਦੇ ਕੀਤੇ ਹੋਏ। ਠੀਕ ਆ। ਤੇ ਔਨ ਰੋਡ ਬਾਈ 52 ਲੱਖ ਦਾ ਪੈ ਜਾਂਦਾ, ਉਦੋਂ ਬਾਅਦ ਜਿੰਨੇ ਮਰਜ਼ੀ ਲਈ ਚਲੋ ਇਹਦੇ ਤੇ, ਉਦੋਂ ਬਾਅਦ ਕੋਈ ਉਹ ਨਹੀਂ ਹੈ ਨਾ ਜੀ। ਤੇ ਬਾਕੀ ਇਹਦੀ ਸਪੀਡ ਸਪੂਡ ਕਿੰਨੇ ਕੁ ਤੱਕ ਉੱਠ ਜਾਂਦਾ, ਹਾਈਐਸਟ ਸਪੀਡ ਜੀ?
ਹਾਂਜੀ, ਇਹ 190 95 ਤੱਕ ਚਲਾ ਜਾਂਦਾ ਜੀ।
190 95 ਤੱਕ।
ਹਾਂ,
ਠੀਕ ਹੈ ਜੀ ਬਾਈ। ਬਾਕੀ ਦਿਖਾ ਲੁੱਕ ਮੋਟਰਸਾਈਕਲ ਦੀ ਨਾ ਕਿਨਾ। ਤੇ ਬਾਕੀ ਖਾਲਸਾ ਜੀ, ਜਿਵੇਂ ਤੁਸੀਂ ਚਲਾਉਣੇ ਹੋ ਨਾ ਇਹਨੂੰ, ਤੇ ਇਹਦੇ ਵਿੱਚ ਕੋਈ ਭਾਰਾ ਭੂਰਾ ਤਾਂ ਨਹੀਂ, ਇਕੱਲਾ ਬੰਦਾ ਚਲਾ ਲੈਂਦਾ?
ਬਿਲਕੁਲ ਜੀ ਬਿਲਕੁਲ, ਕੱਲਾ ਬੰਦਾ ਆਰਾਮ ਨਾਲ ਚਲਾ ਲੈਂਦਾ। ਹਾਂ, ਮੇਰਾ ਵਜਨ ਘੱਟ ਹੈ, ਸਟੈਂਡ ਸਿੱਧਾ ਸਟੈਂਡ ਨਹੀਂ ਇਕੱਲੇ ਬੰਦੇ ਤੋਂ ਲੱਗਦਾ।
ਸਿੱਧਾ ਸਟੈਂਡ ਨਹੀਂ ਲੱਗਦਾ। ਇਹਦਾ ਵਜਨ ਚ ਤੁਹਾਨੂੰ ਹੈਗਾ ਪਤਾ ਜਿਹੜੀ ਵੀ ਕਿੰਨਾ ਕੁ ਹੋਊਗਾ?
ਹਾਂ, ਹੈਗਾ 4 ਕੁਇੰਟਲ ਪਲੱਸ ਹੁੰਦਾ।
4 ਕੁਇੰਟਲ, 4 ਕੁਇੰਟਲ ਪਲੱਸ ਇਹਦਾ ਵਜਨ ਹੈ ਜੀ।
ਹਾਂਜੀ ਹਾਂ,
ਤੇ ਬਾਕੀ ਦੇਖ ਸਕਦੇ ਹੋ ਜੀ ਕਿੰਨਾ ਕੁ ਸਮਾਨ ਸਮੂਨ ਦੀ ਹੈਗੀ ਸਪੇਸ ਬਾਬਾ।
100 ਲੀਟਰ ਬੂਟ ਸਪੇਸ ਹੈ ਜੀ ਇਹਦੇ ਵਿੱਚ। ਦੋਨੋਂ ਪਾਸਿਆਂ ਦੇ ਉੱਤੇ ਬੜੀਆਂ ਸੋਹਣੀਆਂ ਬਣੀਆਂ ਹੋਈਆਂ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਤੇ ਪਿਛਲੇ ਪਾਸੇ ਵੀ ਹੈ।
ਵਾਹ, ਆਹ ਦੇਖੋ ਬਾਈ ਖੁੱਲਦਾ। ਬਾਈ ਲੋਕਾਂ ਦੀ ਖਿੱਚ ਦਾ ਕੇਂਦਰ ਹੈ, ਜਿੱਥੋਂ ਲੰਘਦਾ ਖਾਲਸਾ ਜੀ ਝਾਕਦੇ ਲੋਕ ਫਿਰ।
ਹਾਂਜੀ, ਇਹ ਟ੍ਰੈਫਿਕ ਜੈਮਰ ਹੈ ਜੀ, ਜਿੱਥੇ ਕਈ ਵਾਰੀ ਖੜਿਆਂ ਨੂੰ ਇਹ ਮੁਸ਼ਕਲ ਵੀ ਆਉਂਦੀ ਹੈ ਵੀ ਮਗਰ ਪੁਲਿਸ ਵਾਲੇ ਆ ਜਾਂਦੇ ਆ ਵੀ ਬਾਈ ਪਾਸੇ ਕਰੋ, ਜਾਂ ਜਾਮ ਲੱਗ ਜਾਂਦਾ।
ਅੱਛਾ, ਵੀ ਲੋਕ ਆ ਕੇ ਖੜ ਜਾਂਦੇ ਨੇ ਦੇਖ।
ਹਾਂ,
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਬਹੁਤ ਜੀ ਘੈਂਟ ਗੱਲਬਾਤ ਹੈ ਜੀ। ਤੇ ਬਾਕੀ ਦੇਖ ਸਕਦੇ ਹੋ ਫਰੀਦਕੋਟ ਦੇ ਵਿੱਚ ਇਸ ਟਾਈਮ ਅਸੀਂ ਖੜੇ। ਤੇ ਬਾਕੀ ਦੇਖ ਸਕਦੇ ਹੋ ਆਹ ਕਾਹਦੇ ਵਾਸਤੇ ਹੁੰਦਾ ਜੀ ਇੱਧਰਲੇ ਪਾਸੇ RPM?
ਇਹ RPM ਹੈ ਜੀ। ਹਾਂ, ਤੇ ਇਹਦੇ ਵਿੱਚ ਆ ਜਿਹੜਾ ਇੱਕ ਲਾਈਟ ਆ ਜਗ ਰਹੀ ਹੈ, ਹਿੱਲ ਅਸਿਸਟ ਦੀ ਹੈ, ਉਹ ABS ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਪਾਰਕਿੰਗ ਲਾਈਟ ਵੀ ਹੈ। ਔਰ ਇਹ ਮਤਲਬ ਮੋਟਰਸਾਈਕਲਾਂ ਦੇ ਵਿੱਚ ਇੱਕੋ ਹੀ ਮੋਟਰਸਾਈਕਲ ਹੈ ਜਿਹਦੇ ਬੈਕ ਗੇਅਰ ਹੈ।
ਜੀ। ਇਹਦੇ ਬੈਕ ਗੇਅਰ ਆਉਂਦਾ।
ਹਾਂ, ਇਹਦੇ ਬੈਕ ਗੇਅਰ ਤੇ ਫਾਰਵਰਡ ਗੇਅਰ, ਇੱਕ ਵਾਕਿੰਗ ਗੇਅਰ ਕਹਿ ਦਿੰਦੇ ਆ ਉਹ, ਵੀ ਜਦੋਂ ਆਪਾਂ ਅੱਗੇ ਪਿੱਛੇ ਕਰਨਾ ਉਦੋਂ ਜਦੋਂ ਉਸ ਗੇਅਰ 'ਚ ਚਲੇ ਜਾਈਦਾ ਉਦੋਂ ਥਰੋਟਲ ਕੰਮ ਛੱਡ ਜਾਂਦੀ ਹੈ, ਤੇ ਇਹ ਅੱਗੇ ਪਿੱਛੇ ਕਰਨਾ ਤੁਸੀਂ ਆਪਣੇ ਹਿਸਾਬ ਨਾਲ ਇਹ ਇੱਥੋਂ ਇਧਰਲੇ ਪਾਸੇ ਇੱਥੋਂ ਅੱਗੇ ਪਿੱਛੇ ਕਰ ਲਈਦਾ।
ਠੀਕ ਆ ਜੀ। ਜੀ। ਲੈ ਵੀ ਬੈਕ ਗੇਅਰ ਵੀ ਆਉਂਦਾ ਇਹਦੇ। ਤੇ ਬਾਕੀ ਇਹਦੇ ਵਿੱਚ ਕਹਿੰਦੇ ਵੀ ਸੀਟਾਂ ਵੀ ਉਹ ਕਰ ਦਿੰਦਾ ਨਾ ਜੀ।
ਹਾਂ, ਸੀਟਾਂ ਹੀਟਡ ਸੀਟਾਂ ਜੀ, ਤੇ ਹੈਂਡ ਗ੍ਰਿਪ ਵੀ ਹੀਟਡ ਹੈ।
ਜੀ।
ਆਪਣੇ ਇੰਨੀ ਠੰਡ ਖੈਰ ਪੈਂਦੀ ਨਹੀਂ, ਪਰ ਫਿਰ ਵੀ ਜੇ ਠੰਡ 'ਚ ਲੈ ਕੇ ਜਾਣਾ ਹੋਵੇ ਤਾਂ ਇਹ ਵਧੀਆ ਸਹੂਲਤ ਹੈਗੀ ਹੈ।
ਜੀ। ਠੰਡ ਦੇ ਵਿੱਚ ਕੋਈ ਤੰਗੀ ਤਾਂ ਨਹੀਂ ਦਿੰਦਾ ਹੁਣ ਠੰਡ ਦੇ ਚਲਾਉਣੇ?
ਨਾ ਜੀ ਨਾ, ਬਿਲਕੁਲ ਨਹੀਂ, ਹਵਾ ਲੱਗਦੀ ਨਹੀਂ ਇਹਦੇ ਤੇ।
ਅੱਛਾ, ਜਮੀ ਨਹੀਂ ਲੱਗਦੀ।
ਹਾਂਜੀ, ਆ ਵਿੰਡ ਸ਼ੀਲਡ ਹੈ ਜਿਹੜੀ, ਇਹਦੀ ਹਾਈਟ ਐਡਜਸਟ ਹੋ ਜਾਂਦੀ ਹੈ, ਤੇ ਇਹਨੂੰ ਤੁਸੀਂ ਜਦੋਂ ਉੱਚਾ ਕਰ ਲਿਆ ਤੇ ਤੁਹਾਡੇ ਹਵਾ ਪੈਣ ਦਾ ਕੋਈ, ਹਾਂ, ਬਸ ਇੱਥੋਂ ਤੱਕ ਹੋ ਜਾਂਦਾ ਇਹ।
ਆਹ ਦੇਖੋ ਬਈ। ਹਵਾ ਨਹੀਂ ਪੈਂਦੀ। ਇਹ ਕਿੰਨਾ ਕੁ ਉੱਚਾ ਹੋ ਜਾਂਦਾ? ਇੱਥੋਂ ਤੱਕ ਹੋ ਜਾਂਦਾ?
ਹਵਾ ਤਾਂ ਕੀ, ਇਹਦੇ 'ਚ ਕਣੀਆਂ ਵੀ ਨਹੀਂ ਲੱਗਦੀਆਂ ਜਦੋਂ ਇੰਨੀ ਉੱਚੀ ਹੋ ਜਾਂਦੀ ਹੈ ਇਹ।
ਕਣੀਆਂ ਵੀ ਨਹੀਂ ਪੈਂਦੀਆਂ। ਅੱਛਾ,
ਤੇ ਜੇ ਮੀਂਹ ਵੀ ਪੈਂਦਾ ਹੋਵੇ ਤਾਂ ਉਹ ਵੀ ਤੁਹਾਡੇ ਉੱਤੋਂ ਦੀ ਲੰਘ ਜਾਂਦਾ।
ਠੀਕ ਹੈ ਜੀ। ਇਹਦੇ ਵਿੱਚ ਗੇਅਰ ਕਿੰਨੇ ਆਉਂਦੇ ਜੀ ਮੋਟਰਸਾਈਕਲ?
ਗੇਅਰ 7 ਗੇਅਰ ਹੈ ਜੀ ਇਹਦੇ ਜਿਹੜੇ ਨਾਰਮਲ।
7 ਗੇਅਰ, 7 ਗੇਅਰ ਆਉਂਦੇ ਆ ਬਾਈ।
ਹਾਂ,
ਤੇ ਬਾਕੀ ਸਪੀਡ ਇਹਦੀ 200 ਤੱਕ ਦੀ ਹੈਗੀ ਆ ਤੇ 180 195 95 ਤੱਕ ਆਰਾਮ ਨਾਲ ਚਲਾ ਜਾਂਦਾ ਹਨਾ ਜੀ, ਲਾਇਆ ਹੋਇਆ।
ਲਾਇਆ ਹੋਇਆ।
ਠੀਕ ਹੈ ਜੀ।
ਹਾਂ,
ਕਿੱਥੋਂ ਕੁ ਤੱਕ ਸਫ਼ਰ ਕਰਤਾ ਜੀ ਹੁਣ ਤੱਕ ਤੇ ਕਿੰਨਾ ਕੁ ਚਲਾਤਾ?
ਮੈਂ ਇਹਦੇ ਤੇ ਸ਼੍ਰੀ ਹਜੂਰ ਸਾਹਿਬ, ਗੋਆ, ਦੇਹਰਾਦੂਨ, ਜੈਸਲਮੇਰ, ਰਣਥੰਬੋਰ ਤੇ ਇਧਰ ਹਿਮਾਚਲ, ਪਾਲਮਪੁਰ, ਸ਼ਿਮਲਾ ਸਾਰਾ ਘੁੰਮਿਆ ਹੋਇਆ।
ਜੀ ਜੀ ਜੀ। ਸਾਰੇ ਘੁੰਮਿਆ।
ਹਾਂ,
ਕਿੰਨਾ ਕੁ ਹੁਣ ਤੱਕ ਤੁਹਾਡੇ ਲੈਣ ਤੋਂ ਬਾਅਦ ਕਿੰਨਾ ਕੁ ਚਲਾਤਾ ਤੁਸੀਂ?
ਮੈਂ ਇਹਨੂੰ 25-30 ਹਜ਼ਾਰ ਕਿਲੋਮੀਟਰ ਚਲਾਦਾ ਜੀ।
25-30 ਹਜ਼ਾਰ, 25-30 ਹਜ਼ਾਰ ਕਿਲੋਮੀਟਰ ਹੁਣ ਤੱਕ ਹੀ ਚੱਲ ਚੁੱਕਿਆ ਜੀ ਮੋਟਰਸਾਈਕਲ।
ਹਾਂ,
ਤੇ ਬਾਕੀ ਦੋ ਬੰਦੇ ਬੈਠ ਜਾਂਦੇ ਨੇ ਜੀ ਆਰਾਮ ਨਾਲ।
ਦੋ ਬੰਦੇ ਬੈਠ ਜਾਂਦੇ?
ਹਾਂਜੀ ਹਾਂਜੀ, ਮਗਰਲੇ ਵਾਸਤੇ ਤਾਂ ਸੋਫਾ ਲੱਗਿਆ ਹੋਇਆ, ਪਰ ਮਗਰ ਬਹਿੰਦਾ ਨਹੀਂ ਕੋਈ।
ਤੇ ਬਹਿੰਦਾ ਨਹੀਂ, ਠੀਕ ਹੈ ਜੀ, ਕਿਉਂਕਿ ਭੱਜਦਾ ਬਹੁਤ ਆ ਨਾ ਜੀ।
ਹਾਂ, ਡਰਦਾ। ਹਾਂ,
ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਤੇ ਕਮਾਲ ਦੀ ਗੱਲਬਾਤ ਆ। ਤੇ ਬ੍ਰੇਕ ਬਰੂਕ ਤਾਂ ਫਿਰ ਤਕੜੇ ਹੀ ਆਉਂਦੇ ਹੋਣੇ ਇਹਦੇ ਰੋਕਣ ਨੂੰ।
ਬ੍ਰੇਕਿੰਗ ਇਹਦੇ ਜੀ, ਹਾਂ, ਮਤਲਬ ਸਾਰੀਆਂ ਡਿਸਕਾਂ, ਅਗਲੀ ਡਿਸਕ ਹੈ ਜਿਹੜੀ ਕੰਬੋ ਬ੍ਰੇਕਸ ਕਹਿੰਦੇ ਆ ਉਹਨੂੰ, ਮਗਰਲੇ ਬ੍ਰੇਕ ਲਾਓਗੇ ਤਾਂ ਵੀ ਅਗਲੇ ਨਾਲ ਲੱਗਦੇ ਆ।
ਜੀ।
ਦੋ ਡਿਸਕਾਂ ਲੱਗੀਆਂ ਔਰ ਡਿਸਕ ਨੂੰ, ਇੱਕ ਡਿਸਕ ਨੂੰ 6 ਪਿਸਟਨ ਹੈ।
ਠੀਕ ਹੈ ਜੀ।
ਹਾਲਾਂਕਿ ਕਾਰ ਦੇ ਵਿੱਚ ਇੱਕ ਡਿਸਕ ਨੂੰ 2 ਪਿਸਟਨ ਹੁੰਦੇ ਆ ਤੇ ਦੋਨਾਂ ਡਿਸਕਾਂ ਨੂੰ 4 ਪਿਸਟਨ ਹੁੰਦੇ ਆ। ਇਹਦੇ ਅਗਲੇ ਟਾਇਰ ਨੂੰ 12 ਪਿਸਟਨ ਹੈ।
12 ਪਿਸਟਨ, ਠੀਕ ਹੈ ਜੀ।
ਹਾਂ, ਵੀ ਬ੍ਰੇਕਿੰਗ ਜਿਹੜੀ ਹੈਗੀ ਹੈ ਇੰਨੀ ਅੱਛੀ ਹੈ ਵੀ ਤੁਹਾਨੂੰ ਪਿੱਛੇ ਵੇਖ ਕੇ ਬ੍ਰੇਕਾਂ ਲਾਉਣੀਆਂ ਪੈਂਦੀਆਂ, ਵੀ ਕੋਈ ਮਗਰੋਂ ਜੇ ਕੋਈ ਵਹੀਕਲ ਆਉਂਦਾ ਹੋਇਆ ਤਾਂ ਹੋ ਸਕਦਾ ਵੀ ਉਹ ਇਹਦੇ ਹਿਸਾਬ ਨਾਲ ਉਹਦੇ ਬ੍ਰੇਕ ਨਾ ਲੱਗਣ।
ਹਾਂਜੀ, ਨਾ ਲੱਗਣ, ਇੰਨੀ ਤਕੜੀ ਬ੍ਰੇਕਿੰਗ।
ਹਾਂ ਹਾਂ,
ਲਓ ਜੀ, 52 ਲੱਖ ਦੀ ਚੀਜ਼ ਆ ਵੀ ਇੰਨਾ ਕੁ ਤਾਂ ਬਣਦਾ ਹੀ ਆ ਨਾ। ਬਹੁਤ ਹੋਰ ਵੀ ਬਹੁਤ ਤਕੜੇ ਤਕੜੇ ਫੀਚਰ ਆ ਜਿਹੜੇ ਹਨਾ, ਜੇ ਦੱਸਣ ਲੱਗ ਗਏ ਤਾਂ ਵੀਡੀਓ 2 ਘੰਟਿਆਂ ਦੀ ਜਾਊਗੀ। ਬਹੁਤ ਤਕੜੇ ਤਕੜੇ ਆ। ਹੁਣ ਤੱਕ ਖਾਲਸਾ ਜੀ ਨੇ ਚਲਾਤਾ 25-30 ਹਜ਼ਾਰ ਕਿਲੋਮੀਟਰ। ਤੇ ਹੁਣ ਤੱਕ ਇਹਦਾ ਕਿਵੇਂ ਲੱਗੇ, ਕੰਫਰਟੇਬਲ ਆ ਪੂਰਾ ਵਧੀਆ?
ਬਹੁਤ ਕੰਫਰਟੇਬਲ ਹੈ ਜੀ। ਕਦੇ ਕਦੇ ਦਿਲ ਕਰਦਾ ਵੇਚ ਦਈਏ ਤੇ ਫਿਰ ਜਦੋਂ ਚਲਾ ਕੇ ਵੇਖੀਦਾ ਤੇ ਫਿਰ ਉਹ ਵਾਪਸ ਉੱਥੇ ਲਿਆ ਕੇ ਖੜਾ ਕਰ ਲਈਦਾ ਵੀ ਨਹੀਂ ਵੀ ਚਲਾਉਣਾ ਤਾਂ ਖੜਾ ਰਵੇ, ਪਰ ਵੇਚਿਆ ਨਹੀਂ ਜਾ ਸਕਦਾ।
ਜੀ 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 ਜੀ। ਸੈਕਿੰਡ ਹੈਂਡ ਮਾਰਕੀਟ ਦੇ ਵਿੱਚ ਵੀ 30-35 ਲੱਖ ਦਾ ਮਿਲਦਾ।
ਹਾਂ, ਸੈਕਿੰਡ ਹੈਂਡ ਦੇ ਵਿੱਚ ਵੀ, ਕਿਉਂਕਿ ਲਗਾਤਾਰ ਬਾਹਰੋਂ ਆਉਂਦਾ ਕਰਕੇ ਕੁਝ ਡਾਲਰ ਨਾਲ ਜੁੜ ਜਾਂਦੀ ਕੀਮਤ, ਕੁਝ ਇੰਪੋਰਟ ਦੀ ਵਜ੍ਹਾ ਨਾਲ ਜਿੰਨਾ ਕਿ ਡੈਪਰੀਸ਼ੀਏਟ ਹੁੰਦਾ ਉਨਾ ਕੁ ਮਹਿੰਗਾ ਹੋਈ ਜਾਂਦਾ।
ਜੀ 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 ਜੀ। ਇਹ ਅੱਛਾ, ਇੰਪੋਰਟ ਹੀ ਕਰਾਉਣਾ ਪੈਂਦਾ ਬਾਹਰੋਂ, ਇੱਧਰ ਮਿਲਦਾ ਨਹੀਂ ਗਾ ਇਹ।
ਹਾਂ, ਬਣਿਆ ਬਣਾਇਆ ਹੀ ਆਉਂਦਾ। ਨਹੀਂ, ਬਣਿਆ ਬਣਾਇਆ ਹੀ ਆਉਂਦਾ।
ਜੀ ਜੀ ਜੀ। ਤੇ ਕਿਵੇਂ ਆਰਡਰ ਊਡਰ ਤੇ ਵੀ ਮਿਲਦਾ ਕਿੱਦਾਂ?
ਕੰਪਨੀ ਹਾਂ 5-6 ਮੰਗਾਉਂਦੀ ਹੈ ਸਾਲ ਦੇ, ਬਸ ਉਹ ਫਿਕਸ ਹੀ ਕਲਰ ਮਿਲਦਾ ਜਿਹੜਾ ਮਿਲਦਾ।
ਅੱਛਾ।
ਜਦੋਂ ਇਹ ਲਿਆ, ਇਹ ਆਇਆ ਸੀਗਾ, ਉਹਨਾਂ ਸਾਲਾਂ 'ਚ ਚੈਰੀ ਆਉਂਦਾ ਸੀ, ਹੁਣ ਬਲੈਕ ਆਉਂਦਾ।
ਜੀ ਜੀ, ਹੁਣ ਬਲੈਕ ਆਉਂਦਾ ਜੀ।
ਹਾਂ,
ਤੇ ਬਾਕੀ ਇਹਦੇ ਵਿੱਚ ਮੈਂ ਇੱਕ ਹੋਰ ਕਲਰ, ਵਾਈਟ ਕਲਰ ਵੀ ਮੇਰੇ ਖਿਆਲ ਨਾਲ ਆਉਂਦਾ ਇਹਦੇ ਵਿੱਚ ਨਾ।
ਵਾਈਟ, ਹਾਂ, 18 ਤੋਂ ਪਹਿਲਾਂ ਵਾਈਟ ਆਉਂਦਾ ਸੀ, 18 ਤੋਂ 21 ਤੱਕ ਚੈਰੀ ਆਇਆ ਤੇ ਹੁਣ ਬਲੈਕ ਆਉਂਦਾ।
ਅੱਛਾ, ਹੁਣ ਬਲੈਕ ਆਉਂਦਾ। ਜੀ ਜੀ ਜੀ।
ਇੰਡੀਆ 'ਚ ਇੱਕੋ ਕਲਰ ਆਉਂਦਾ ਬਾਕੀ।
ਇਹ ਕਿੰਨੇ ਮਾਡਲ ਆ ਤੁਹਾਡਾ ਇਹ ਆਹ ਮੋਟਰਸਾਇਕਲ?
ਇਹ 19।
ਇਹ 19 ਮਾਡਲ ਆ, 19 ਮਾਡਲ ਆ ਜੀ।
ਹਾਂ,
ਅੱਛਾ, ਫਿਕਸ ਹੀ ਆਉਂਦਾ ਕਲਰ, ਜਿਵੇਂ 3 ਸਾਲ ਇਹਦਾ ਵਾਈਟ ਰਿਹਾ, 2 ਸਾਲ।
ਬਸ ਉਹਨਾਂ ਨੇ 5-6 ਮੋਟਰਸਾਈਕਲ ਮੰਗਾਏ ਸੀਗੇ ਉਦੋਂ ਵੀ, 21 ਚ ਆਏ ਸੀਗੇ ਬਲੈਕ ਕਲਰ ਦੇ, ਉਹਦੇ ਵਿੱਚ ਏਅਰ ਬੈਗ ਵੀ ਸੀ।
ਜੀ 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 ਜੀ। ਅੱਛਾ, ਏਅਰ ਬੈਗ ਵੀ ਸੀ।
ਹਾਂ,
ਤੇ ਇਹਦੇ ਵਿੱਚ ਉਹ ਦੂਜਾ ਮੋਡ ਆਉਂਦਾ, ਕਰੂਜ਼ ਮੋਡ ਵਗੈਰਾ?
ਬਿਲਕੁਲ ਕਰੂਜ਼ ਕੰਟਰੋਲ ਇਹਦੇ ਵਿੱਚ ਲੱਗਿਆ ਹੋਇਆ ਹੀ ਆ, ਵੇਖੋ।
ਅੱਛਾ ਜੀ, ਕਰੂਜ਼ ਮੋਡ ਵੀ ਆਉਂਦਾ ਬਾਈ, ਜਿਹੜਾ ਗੱਡੀਆਂ ਦੇ ਵਿੱਚ ਕਰੂਜ਼ ਸਿਸਟਮ ਹੁੰਦਾ ਉਹ ਵੀ ਆਉਂਦਾ ਇਹਦੇ ਵਿੱਚ।
ਹਾਂ ਹਾਂ,
ਤੇ ਤੁਸੀਂ ਸਪੀਡ ਆ ਜਿਹੜੀ ਉਹ ਰੋਕ ਸਕਦੇ ਹੋ ਨਾ ਜਿੱਥੇ ਕਿ ਚਲਾਉਣਾ। ਤੇ ਬਾਕੀ ਕਮਾਲ ਦੀ ਗੱਲਬਾਤ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਖਾਲਸਾ ਜੀ। ਤੇ ਫਰੀਦਕੋਟ ਦੇ ਵਿੱਚ ਸੀਗੇ ਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਘੈਂਟ ਮੋਟਰਸਾਈਕਲ ਹੈ ਜੀ, ਸ਼ੇਅਰ ਕਰਿਓ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ।